ਪੰਜ ਗਰਾਈਆਂ ਦੇ ਵਿੱਚ ਇੱਕ ਧਾਰਮਿਕ ਸਮਾਗਮ ਸੀ ਤੇ ਬੀਬੀ ਦਲੇਰ ਕੌਰ ਉੱਥੇ ਪਹੁੰਚਦੇ ਨੇ। ਅਸਲ ਇਤਿਹਾਸ ਕੀ ਹੈ ਕਿ ਬਾਕੀ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਕਿ ਸੱਚਾਈ ਕੁਝ ਹੋਰ ਹੈ?
ਚਲੋ ਮੰਨ ਲਓ ਜੇ ਬਾਬਾ ਜੀਵਨ ਸਿੰਘ ਨੂੰ ਕਲਗੀ ਦਿੱਤੀ ਤਾਂ ਫਿਰ ਉਹ 10ਵੇਂ ਪਾਤਸ਼ਾਹ ਬਣ ਗਏ। ਸ਼ਹੀਦਾਂ ਦੇ ਦਿਨ ਜਿਹੜੇ ਨੇ ਉਹ ਰੋਲ ਕੇ ਧਰਤੇ ਇਹਨਾਂ ਨੇ ਇੱਕ ਦਿਨ ਚ ਹੀ ਲਾ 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 ਲਾ। ਉਹਨੂੰ ਅੰਦਰ ਬਹਾ ਕੇ ਸਮਝਾ ਲਓ, ਤਰੀਕੇ ਨਾਲ ਸਮਝਾ ਲਓ, ਕੀ ਤੁਸੀਂ ਖਿੱਲੀ ਉਡਾਈ ਹੈ ਸ਼ਹੀਦਾਂ ਦੀ?
ਉਹ ਜਥੇਦਾਰ ਲਵਪ੍ਰੀਤ ਜੀ ਕਹਿ ਰਹੇ ਨੇ ਕਿ ਮੇਰੇ ਨਾਲ ਇਸ ਤੇ ਡਿਬੇਟ ਕਰੋ, ਇਤਿਹਾਸ ਸਾਡਾ ਕੁਝ ਹੋਰ ਹੈ। ਤੁਸੀਂ ਦੱਸ ਰਹੇ ਹੋ, ਤੁਹਾਡੇ ਦੱਸਣ ਮੁਤਾਬਕ ਕਿ ਭਾਈ ਸੰਗਤ ਸਿੰਘ ਜੀ ਨੂੰ ਕਲਗੀ ਦਿੱਤੀ ਸੀ, ਨਹੀਂ ਦਿੱਤੀ ਬਾਬਾ ਜੀਵਨ ਸਿੰਘ ਨੂੰ।
ਦੁਸ਼ਮਣ ਤਾਂ ਸਾਨੂੰ ਖਤਮ ਕਰਨ ਤੇ ਤੁਲਿਆ ਹੋਇਆ ਤੇ ਤੁਸੀਂ ਉਹਨਾਂ ਦਾ ਸਾਥ ਦੇ ਰਹੇ ਹੋ। ਉਹ ਤਾਂ ਚਾਹੁੰਦਾ ਇਹ ਵੀ ਸਿੱਖ ਇਹਨਾਂ ਗੱਲਾਂ ਤੇ ਲੜਨ। ਤੇ ਕਦੇ ਕੰਜਰਾਂ ਨੂੰ ਪੁੱਛਿਆ ਜਿਹੜੇ ਆ ਕੇ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਪੁਣਦੇ ਆ, ਸਾਡੇ ਸਾਹਮਣੇ ਖੜ ਕੇ ਸਟੇਜ ਤੇ ਗਾਉਂਦੇ ਆ, ਧੀ ਤਾਂ ਤੇਰੀ ਤੁਰ ਗਈ ਨਾਲ ਮਲੰਗਾਂ ਦੇ, ਤੇ ਉਦੋਂ ਕੋਈ ਨਹੀਂ ਬੋਲਦਾਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Lok Opinion ਟੀਵੀ ਦੇਖ ਰਹੇ ਹੋ, ਮੈਂ ਹਾਂ ਪਰਮਿੰਦਰ ਸਿੰਘ ਸਿੱਧੂ। ਬੀਤੇ ਦਿਨਾਂ ਤੇ ਤੁਸੀਂ ਵੇਖਿਆ ਨਾ ਕਿ ਸੋਸ਼ਲ ਮੀਡੀਆ ਤੇ ਬੀਬੀ ਦਲੇਰ ਕੌਰ ਦਾ ਜੋ ਮਾਮਲਾ ਹੈ ਉਹ ਸਭ ਨੂੰ ਪਤਾ। ਅਸਲ ਦੇ ਵਿੱਚ ਅੰਦਰਲੀ ਸੱਚਾਈ ਕੀ ਹੈ ਕਿ ਸੱਚਮੁੱਚ ਹੀ ਬੀਬੀ ਦਲੇਰ ਕੌਰ ਨੇ ਇਤਿਹਾਸ ਨੂੰ ਤੋੜ ਮਰੋੜ ਕੇ ਸੰਗਤਾਂ ਵਿੱਚ ਪੇਸ਼ ਕੀਤਾ? ਆਪਾਂ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਬਾਬਾ ਕੁਲਦੀਪ ਸਿੰਘ ਸਖਤ ਮੌਜੂਦ ਰਹਿਣਗੇ। ਬਾਬਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਜਿਸ ਤਰੀਕੇ ਦੇ ਨਾਲ ਤੁਸੀਂ ਵੀ ਸੋਸ਼ਲ ਮੀਡੀਆ ਤੇ ਦੇਖਿਆ ਕਿ ਪੰਜ ਗਰਾਈਆਂ ਦੇ ਵਿੱਚ ਇੱਕ ਧਾਰਮਿਕ ਸਮਾਗਮ ਸੀ ਤੇ ਬੀਬੀ ਦਲੇਰ ਕੌਰ ਉੱਥੇ ਪਹੁੰਚਦੇ ਨੇ, ਅਸਲ ਇਤਿਹਾਸ ਕੀ ਹੈ ਕਿ ਬਾਕੀ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਕਿ ਸੱਚਾਈ ਕੁਝ ਹੋਰ ਹੈ?
ਨਹੀਂ, ਬੀਬੀ ਦਲੇਰ ਕੌਰ ਉਮਰ ਦੇ ਮੁਤਾਬਕ ਛੋਟੀ ਹੈ ਜੀ।
ਹਾਂ।
ਠੀਕ ਹੈ। ਦੂਸਰੀ ਗੱਲ ਹੈ, ਬੁਲਾਰੀ ਜਿਹੜੀ ਉਹ ਸਿਰੇ ਦੀ ਹੈ।
ਜੀ।
ਸਿਰੇ ਦੀ ਬੁਲਾਰੀ ਆ ਉਹ। ਪੰਥ ਦੀ। ਤੇ ਪੰਥ ਦੇ ਮੁੱਦਿਆਂ ਤੇ ਬੋਲਦੀ ਹੈ ਤੇ ਬਿਨਾਂ ਕਿਸੇ ਝੇਪ ਤੋਂ ਬੋਲਦੀ ਹੈ, ਬਿਨਾਂ ਕਿਸੇ ਡਰ ਤੋਂ ਬੋਲ ਰਹੀ ਹੈ।
ਜੀ।
ਠੀਕ ਹੈ। ਹੁਣ ਉੱਥੇ ਉਹਨਾਂ ਨੇ ਬਾਬਾ ਜੀਵਨ ਸਿੰਘ ਸਾਹਿਬ ਦਾ, ਜਾਂ ਚਮਕੌਰ ਸਾਹਿਬ ਦੇ ਸ਼ਹੀਦਾਂ ਦਾ ਸ਼ਹੀਦੀ ਦਿਨ ਉਸ ਨਗਰ ਨੇ ਮਨਾਇਆ।
ਜੀ।
ਉੱਥੇ ਉਹਨਾਂ ਨੇ ਸੱਦਿਆ।
ਜੀ।
ਅੱਛਾ, ਉਹਨੇ ਜਿਹੜਾ ਇਤਿਹਾਸ ਪੜ੍ਹਿਆ ਜਾਂ ਜਿਹੜੇ ਸਰੋਤਾਂ 'ਚ ਹੈ ਉਹੀ ਬੋਲਣਾ।
ਜੀ।
ਠੀਕ ਹੈ। ਹੁਣ ਗੁਰਪ੍ਰਤਾਪ ਸੂਰਜ ਦੇ ਵਿੱਚ ਗਿਆਨੀ ਸੰਤੋਖ ਸਿੰਘ ਜੀ ਚੂੜਾਮਣੀ ਜਿਹੜੇ ਨੇ, ਉਹ ਸੰਗਤ ਸਿੰਘ ਨੂੰ ਕਲਗੀ ਕਹਿੰਦੇ ਨੇ।
ਜੀ।
ਹੁਣ ਇਹਦਾ ਜੇ ਡੂੰਘਾਈ 'ਚ ਜਾਈਏ, ਗਹਿਰਾਈ 'ਚ ਜਾਈਏ, ਅਰਥ ਜਿਹੜਾ ਉਹ ਗੁਰਿਆਈ ਪੰਥ ਨੂੰ ਉਸ ਦਿਨ ਦਿੱਤੀ ਹੈ।
ਮਤਲਬ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਿਹੜੀ ਉਹ ਕਲਗੀ ਸੀ ਉਹ ਸੰਗਤ ਸਿੰਘ ਨੂੰ ਦਿੱਤੀ ਸੀ।
ਮੈਂ ਇਹ ਉੱਥੇ ਆ ਰਿਹਾ ਨਾ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਉਸ ਦਿਨ ਪੰਥ ਨੂੰ ਦੇ ਤੌਰ ਤੇ ਗੁਰਿਆਈ ਦੇ ਦਿੱਤੀ ਹੈ।
ਕਿਵੇਂ? ਸੰਗਤ ਨੂੰ ਸੌਂਪ ਦਿੱਤਾ ਹੈ।
ਹੂੰ।
ਨਾ ਸੰਗਤ ਸਿੰਘ ਦਾ ਇੱਕ ਬਹਾਨਾ ਲਿਆ, ਸੰਗਤ ਨੂੰ ਉਸ ਦਿਨ ਤਾਜ ਸੌਂਪ ਦਿੱਤਾ ਠੀਕ ਹੈ।
ਜੀ।
ਸੰਗਤ ਸਿੰਘ ਬੰਗਸੀ ਜਿਹੜੇ ਨੇ, ਉਹਨਾਂ ਦਾ ਇਤਿਹਾਸ ਵਿੱਚ ਨਾਂ ਆਉਂਦਾ ਪੰਥ ਪ੍ਰਕਾਸ਼ ਵਿੱਚ ਵੀ ਆਉਂਦਾ, ਗਿਆਨੀ ਗਿਆਨ ਸਿੰਘ ਵਾਲੇ 'ਚ, ਤੇ ਗੁਰਪ੍ਰਤਾਪ ਸੂਰਜ 'ਚ ਵੀ ਆਉਂਦਾ, ਖਾਲਸਾ ਤਵਾਰੀਖ ਵਿੱਚ ਵੀ ਆਉਂਦਾ ਹੈਗਾ, ਠੀਕ ਹੈ, ਅਤੇ ਦਸਮ ਚਮਤਕਾਰ ਦੇ ਵਿੱਚ ਵੀ ਆਉਂਦਾ
ਜੀ। ਹੂੰ। ਜੀ।
ਵੀ ਜਿਹੜਾ ਕਲੰਗੀ ਤੋੜਾ ਜਿਹੜਾ ਹੈ, ਕਲੰਗੀ ਜਗ੍ਹਾ ਜਿਹੜੀ ਹੈ, ਉਹ ਭਾਈ ਸੰਗਤ ਸਿੰਘ ਨੂੰ ਦਿੱਤੀ ਹੈ।
ਹੂੰ।
ਕਿਉਂ? ਕਿਉਂਕਿ ਭਾਈ ਸੰਗਤ ਸਿੰਘ ਦੀ ਚਿਹਰੇ ਦੀ ਨੁਹਾਰ ਜਿਹੜੀ ਹੈ, ਉਹ ਗੁਰੂ ਗੋਬਿੰਦ ਸਿੰਘ ਸਾਹਿਬ ਨਾਲ, ਕਲਗੀਧਰ ਪਾਤਸ਼ਾਹ ਨਾਲ ਮਿਲਦੀ ਜੁਲਦੀ ਹੈ।
ਜੀ।
ਵੈਸੇ ਤਾਂ ਸਾਰੇ ਸਿੱਖਾਂ ਦੀ ਮਿਲਦੀ ਹੈ, ਕਿਉਂਕਿ ਗੁਰੂ ਦਾ ਇਹ ਪਵਿੱਤਰ ਮੁਖਾਰ ਵਿੱਚੋਂ ਨਿਕਲਿਆ ਸ਼ਬਦ ਹੈ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ।
ਹੂੰ। ਹੂੰ। ਜੀ।
ਉਹ ਗੱਲ ਗੁਰੂ ਨੇ ਸਿੱਧ ਕਰਕੇ ਦਿਖਾ ਦਿੱਤੀ ਹੈ।
ਹੂੰ।
ਸੰਗਤ ਸਿੰਘ ਦੇ ਕਲੰਗੀ ਤੋੜਾ ਸਜਾ ਕੇ ਕਹਿਣ ਲੱਗੇ, ਲੈ ਸੰਗਤ ਸਿੰਘਾ, ਦੁਸ਼ਮਣ ਤੈਨੂੰ ਗੁਰੂ ਗੋਬਿੰਦ ਸਿੰਘ ਸਮਝੂਗਾ। ਤੇ ਸਮਝਿਆ। ਜਦੋਂ ਸਿਰ ਕੱਟ ਕੇ ਲੈ ਗਏ ਨਾ, ਸ਼ਹੀਦ ਹੋ ਗਏ ਬਾਬਾ ਸੰਗਤ ਸਿੰਘ, ਉਹਨਾਂ ਦਾ ਸਿਰ ਕੱਟ ਕੇ ਦੁਸ਼ਮਣ ਲੈ ਗਿਆ, ਲਿਜਾ ਕਰਕੇ ਔਰੰਗਜ਼ੇਬ ਦੇ ਪੇਸ਼ ਕੀਤਾ। ਕਹਿੰਦੇ ਆਹ ਲਓ, ਗੁਰੂ ਕਾਫਰਾਂ ਦਾ ਜਿਹੜਾ ਗੁਰੂ ਆ ਉਹ ਸ਼ਹੀਦ ਕਰਤਾ, ਮਾਰ ਦਿੱਤਾ ਅਸੀਂ, ਉਹਦਾ ਇਹ ਸਿਰ ਹੈ, ਉਹਦਾ ਮੂੰਹ ਹੈ। ਉੱਥੇ ਤਪਸਵੀ ਸੀ, ਆਮ ਤਾਂ ਹੁਣ ਵਾਲੇ ਰਾਜੇ ਤਾਂ ਹੈ ਨਹੀਂ ਵੀ ਵੋਟਾਂ ਪਾਈਆਂ ਤੇ ਬਣਾ ਲਏ ਮੁੱਖ ਮੰਤਰੀ, ਭੁੱਖ ਮੰਤਰੀ, ਦੁੱਖ ਮੰਤਰੀ, ਉਹ ਨਹੀਂ, ਇਹ ਰਾਜੇ ਜੰਮਦੇ ਰਹੇ ਨੇ।
ਹੂੰ। ਜੀ। ਜੀ।
ਹੁਣ ਜਿਹੜੇ ਰਾਜੇ ਉਹ ਕਹਿੰਦੇ ਨੇ ਤਪੋਂ ਰਾਜ ਤੇ ਰਾਜੋਂ ਨਰਕ।
ਹੂੰ। ਜੀ।
ਹੁਣ ਤਪ ਨਾਲ ਰਾਜਾ ਬਣਦਾ।
ਜੀ।
ਔਰੰਗਜ਼ੇਬ ਦਾ ਕੋਈ ਪਿਛਲਾ ਤਪ ਕੀਤਾ ਸੀ, ਫੇਰ ਹੀ ਉਹ ਰਾਜਾ ਬਣਿਆ ਨਾ, ਬਾਦਸ਼ਾਹ ਬਣਿਆ।
ਬਿਲਕੁਲ। ਹੂੰ।
ਉਹਨੇ ਜਾਣਸਾਰ ਪਛਾਣ ਲਿਆ, ਕਹਿੰਦਾ ਇਹ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਸੀਸ ਨਹੀਂ ਹੈ। ਕਹਿਣ ਲੱਗੇ ਕਿਉਂ? ਕਹਿੰਦੇ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਸੀਸ ਹੁੰਦਾ ਤੇ ਮੇਰੇ ਸਾਹਮਣੇ ਉਹਨੇ ਗਿੱਠ ਉੱਚਾ ਉੱਠ ਖੜਾਉਣਾ ਸੀਗਾ ਥਾਲ ਚੋਂ, ਇਹ ਸਿੱਖ ਦਾ ਸੀਸ ਹੈ।
ਹੂੰ।
ਅੱਛਾ, ਉਸ ਤੋਂ ਉਪਰੰਤ ਹੁਣ ਉਹ ਬੀਬੀ ਨੇ ਜੋ ਵੱਡਿਆਂ ਤੋਂ ਸੁਣਿਆ, ਜੋ ਪੜ੍ਹਿਆ, ਉਹੀ ਬੋਲਣਾ।
ਹੂੰ।
ਮਨ ਘੜਤ ਗੱਲਾਂ ਕਿੱਥੋਂ ਬੋਲੂ ਉਹ? ਹੁਣ ਕੰਕਨ ਕਵੀ ਦਾ ਹਵਾਲਾ ਦੇ ਰਹੇ, ਕੰਕਨ ਕਵੀ ਦੇ ਹਵਾਲੇ ਦੀ ਕਿਤੇ ਕਥਾ ਹੋਈ ਹੈ ਕਿਸੇ ਤਖਤ ਤੇ ਅੱਜ ਤੱਕ ਦੱਸਣ? ਜਿਹੜੀ ਤਖਤ ਸਾਹਿਬਾਨਾਂ ਤੇ ਕਥਾ ਹੁੰਦੀ ਹੈ ਜਾਂ ਇਤਿਹਾਸਕ ਗੁਰਦੁਆਰਿਆਂ 'ਚ ਕਥਾ ਹੁੰਦੀ, ਉਹੀ ਅਸੀਂ ਸੁਣਾਉਣੀ ਹੈ।
ਜੀ।
ਅੱਛਾ ਚਲੋ ਮੰਨ ਜੇ ਆਪਾਂ ਇਹਨਾਂ ਤੇ ਤੁਰੀਏ, ਜਿਵੇਂ ਹੁਣ ਰੌਲਾ ਪਾਈ ਜਾਂਦੇ ਨੇ ਸ਼ਹੀਦਾਂ ਦੇ ਦਿਨ ਜਿਹੜੇ ਨੇ ਉਹ ਰੋਲ ਕੇ ਧਰਤੇ ਇਹਨਾਂ ਨੇ ਇੱਕ ਦਿਨ 'ਚ ਹੀ ਲਾ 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 ਲਾ, ਉਹਨੂੰ ਅੰਦਰ ਬਹਾ ਕੇ ਸਮਝਾ ਲਓ, ਤਰੀਕੇ ਨਾਲ ਸਮਝਾ ਲਓ।
ਹੂੰ।
ਕੀ ਤੁਸੀਂ ਖਿੱਲੀ ਉਡਾਈ ਹੈ ਸ਼ਹੀਦਾਂ ਦੀ? ਕੀ ਚਮਕੌਰ ਸਾਹਿਬ ਤੁਹਾਡੇ ਵਾਂਗੂ ਲੜੇ ਸੀ ਜਿਵੇਂ ਤੁਸੀਂ ਲੜੀ ਜਾਂਦੇ ਹੋ?
ਹੈਂ, ਦਫਾੜ ਕੇ ਕਰੀ ਜਾਂਦੇ ਹੋ। ਉੱਥੇ ਇਕੱਲਾ ਬਾਬਾ ਜੀਵਨ ਸਿੰਘ ਸ਼ਹੀਦ ਹੋਇਆ, ਉੱਥੇ ਕਿਰਪਾ ਦੱਤ ਬ੍ਰਾਹਮਣ ਵੀ ਸ਼ਹੀਦ ਹੋਇਆ, ਠੀਕ ਹੈ, ਤੇ ਉੱਥੇ ਜੱਟ ਵੀ ਸ਼ਹੀਦ ਹੋਏ ਆ, ਉੱਥੇ ਛੀਂਬੇ ਵੀ ਸ਼ਹੀਦ ਹੋਏ ਆ, ਉੱਥੇ ਨਾਈ ਵੀ ਸ਼ਹੀਦ ਹੋਏ ਆ, ਉੱਥੇ ਲੁਬਾਣੇ ਵੀ ਸ਼ਹੀਦ ਹੋਏ ਆ, ਉੱਥੇ ਇੱਕ ਥੋੜੇ ਉੱਥੇ ਗੁਰੂ ਕੇ ਸਿੱਖ ਸ਼ਹੀਦ ਹੋਏ ਆ। ਤੁਸੀਂ ਸਿੱਖੀ ਨੂੰ ਪਾੜ ਰਹੇ ਹੋ। ਇਹੀ ਹੋ ਗਿਆ ਨਾ ਵੀ ਦਫਾੜ ਕਰ ਲਿਓ, ਅਸੀਂ ਅੱਡ ਆਂ ਜੀ, ਅੱਡ ਆਂ ਜੀ, ਅੱਡ। ਕਿਹਨੇ ਅਧਿਕਾਰ ਦਿੱਤਾ ਇਹ ਪਾੜਨ ਦਾ? ਜੇ ਉਹ ਬੱਚੀ ਬੋਲੀ ਜਾਂਦੀ ਹੈ, ਤੁਹਾਨੂੰ ਨਹੀਂ ਪਸੰਦ ਆਉਂਦਾ, ਤੁਹਾਨੂੰ ਅਸੀਂ ਗਿਆਨੀ ਤਾਂ ਮੰਨਦੇ ਹਾਂ, ਸੂਝਵਾਨ ਤਾਂ ਮੰਨਦੇ ਹਾਂ, ਉਦੋਂ ਚੁੱਪ ਰਹੋ। ਸਟੇਜ ਤੋਂ ਜਦੋਂ ਉੱਤਰ ਕੇ ਆਉਂਦੇ ਉਦੋਂ ਕਹੇ ਧੀਏ ਵੀ ਗੱਲ ਆਹ ਬੋਲਣੀ ਸੀ, ਜਾਂ ਸਾਡਾ ਸ਼ੰਕਾ ਨਿਵਰਤ ਕਰ। ਕੌਮ ਦਾ ਜਲੂਸ ਕੱਢੀ ਆ। ਮੈਂ ਤਾਂ ਦੇਖੀ ਜਾਂਦਾ ਵੀ ਸ਼ਹੀਦਾਂ ਦੇ ਦਿਨ ਚੱਲਦੇ ਨੇ, ਕੌਮ ਉਦਾਸੀਆਂ 'ਚ ਡੁੱਬੀ ਹੋਈ ਹੈ, ਸਭਾ ਲੱਗੀ ਹੋਈ ਹੈ, ਪਹਿਲਾਂ ਚਮਕੌਰ ਸਾਹਿਬ ਦੀ ਸਭਾ ਲੱਗੀ ਹੈ, ਹੁਣ ਫਤਿਹਗੜ੍ਹ ਸਾਹਿਬ ਦੀ ਸਭਾ ਲੱਗੀ ਆ। ਕੀ ਇਹ ਚੱਕ ਕੇ ਤੇ ਮਾਰ ਕੇ ਕੌਮ ਦਾ ਧਿਆਨ ਕਿੱਧਰ ਲੜਾਈਆਂ 'ਚ ਕਰਤਾ, ਭਰਾ ਮਾਰੂ ਜੰਗ ਸ਼ੁਰੂ ਕਰ ਦਿੰਦੇ ਹੋ। ਉਹ ਸਾਨੂੰ ਬਾਹਮਣ ਤਾਂ ਪਹਿਲਾਂ ਹੀ ਮਾਰਨ ਨੂੰ ਫਿਰਦਾ, ਮੋਦੀ ਉੱਤੇ ਸਾਡੇ ਲੱਗਿਆ ਖੜਾ, ਅਮਿਤ ਸ਼ਾਹ ਸਾਨੂੰ ਮਾਰਨ ਨੂੰ ਫਿਰਦਾ। ਤੁਸੀਂ 24 ਘੰਟੇ ਸਾਨੂੰ ਸਿੱਖ ਕੌਮ ਨੂੰ ਖਤਮ ਕਰਨ ਦੀਆਂ ਰੋਜ਼ ਗੋਂਦਾਂ ਗੁੰਦੀਆਂ ਜਾ ਰਹੀਆਂ ਨੇ, ਬਿਉਂਤਾਂ ਬਣਾਈਆਂ ਜਾ ਰਹੀਆਂ।
ਅੱਛਾ, ਮੈਂ ਉਹ ਉੱਥੇ ਹੀ ਲੈ ਕੇ ਆਉਣਾ ਚਾਹੁੰਦਾ ਬਾਬਾ ਜੀ ਤੁਹਾਨੂੰ ਕਿ ਜਿਸ ਤਰੀਕੇ ਨਾਲ ਬੀਬੀ ਦਲੇਰ ਕੌਰ ਨੇ ਇਤਿਹਾਸ ਦਾ ਹਵਾਲਾ ਦੇ ਕੇ ਉਹ ਕਥਾ ਸੁਣਾਈ ਜਾਂ ਆਪਣਾ ਉਹਨਾਂ ਨੇ ਪ੍ਰੋਗਰਾਮ ਕੀਤਾ, ਉਹਦੇ ਵਿੱਚ ਉਹ ਕਹਿੰਦੇ ਕਿ ਜਿਹੜਾ ਇਤਰਾਜ਼ ਕੀਤਾ ਕਿ
ਮੈਂ ਉਸੇ ਗੱਲ ਤੇ ਹੀ ਆ ਰਿਹਾ ਨਾ, ਮੈਂ ਉਹੀ ਗੱਲ ਕਹਿਣਾ ਚਾਹੁੰਦਾ, ਤੁਸੀਂ ਧਿਆਨ ਨਾਲ ਸੁਣੋ ਨਾ ਵੀ ਉਹ ਤਾਂ ਦੁਸ਼ਮਣ ਤਾਂ ਸਾਨੂੰ ਖਤਮ ਕਰਨ ਤੇ ਤੁਲਿਆ ਹੋਇਆ ਤੇ ਤੁਸੀਂ ਉਹਨਾਂ ਦਾ ਸਾਥ ਦੇ ਰਹੇ ਹੋ। ਉਹ ਤਾਂ ਚਾਹੁੰਦਾ ਇਹ ਵੀ ਸਿੱਖ ਇਹਨਾਂ ਗੱਲਾਂ ਤੇ ਲੜਨ। ਦੇਖੋ ਬੁਲਾਰਿਆਂ ਤੋਂ ਬੜਾ ਕਦੇ ਤੁਸੀਂ ਕਦੇ ਵੀ ਦੇਖੋ ਹਿੰਦੂ ਧਰਮ ਦੇ ਬੁਲਾਰੇ ਬੋਲਦੇ, ਸਾਰੇ ਬੁਲਾਰੇ ਸਤਿਕਾਰਯੋਗ ਨੇ, ਉਹ ਆਪਦੇ ਧਰਮ ਦਾ ਪ੍ਰਚਾਰ ਕਰਦੇ ਨੇ, ਚਾਹੇ ਭਗਵਤ ਚੋਂ ਕਰਨ, ਚਾਹੇ ਗੀਤਾ ਚੋਂ ਕਰਨ, ਚਾਹੇ ਰਾਮਾਇਣ ਚੋਂ ਕਰਨ, ਚਾਹੇ ਮਹਾਭਾਰਤ ਚੋਂ ਕਰਨ। ਇੱਕ ਵੀ ਹਿੰਦੂ ਨੇ ਅੱਜ ਤੱਕ ਟੋਕਿਆ ਨਹੀਂ ਕੋਈ, ਠੀਕ ਹੈ, ਕਿਸੇ ਵੀ ਬੁਲਾਰੇ ਨੂੰ ਸਤਿਕਾਰ ਕਰਦੇ ਨੇ। ਇਸਲਾਮ ਧਰਮ ਦੇ ਵਿੱਚ ਕੁਰਾਨੇ ਪਾਕ ਦਾ ਚਾਹੇ ਪ੍ਰਚਾਰ ਕਰਨ ਜਿਹੜੇ ਹਾਫਿਜ਼ ਲੋਕ ਨੇ ਜਾਂ ਮੌਲਵੀ ਲੋਕ ਨੇ ਸਤਿਕਾਰਯੋਗ, ਚਾਹੇ ਉਹ ਹਦੀਸ ਦਾ ਪ੍ਰਚਾਰ ਕਰਨ ਜਾਂ ਹੋਰ ਕਿਤਾਬਾਂ ਨੇ, ਜ਼ਬੂਰ ਹੈ, ਤੋਰੇਤ ਹੈ, ਬਿਲਕੁਲ ਕਿਸੇ ਵੀ ਇਸਲਾਮ ਧਰਮ ਦੇ ਬੰਦੇ ਨੇ ਉਹਨਾਂ ਨੂੰ ਸਭਾ 'ਚ ਬੈਠਾ ਕਦੇ ਨਹੀਂ ਟੋਕਿਆ। ਠੀਕ ਆ, ਕੋਈ ਸ਼ੰਕਾ ਹੁੰਦਾ ਪਾਸੇ ਲੱਗੇ, ਇਹਨੂੰ ਕਹਿੰਦੇ ਨੇ ਗਿਆਨੀ। ਤੁਸੀਂ ਬੁਲਾਰੇ ਨੂੰ ਚੜ੍ਹਨ ਨਹੀਂ ਦਿੰਦੇਗੇ। ਹੁਣ ਜਿਹੜੀ ਕਲੰਗੀ ਆ ਉਹ ਬਾਬਾ ਸੰਗਤ ਸਿੰਘ ਨੂੰ ਹੀ ਦਿੱਤੀ ਹੈ। ਬਾਬਾ ਜੀਵਨ ਸਿੰਘ ਤਾਂ ਉੱਥੇ ਕੀ ਸਰਸਾ ਤੋਂ ਪਹਿਲਾਂ ਹੀ ਸ਼ਹੀਦ ਹੋ ਚੁੱਕੇ ਸੀ।
ਦੋ ਲੜਕੇ ਉਹਨਾਂ ਦੇ ਬਾਬਾ ਗੁਲਜ਼ਾਰ ਸਿੰਘ ਸਾਹਿਬ ਤੇ ਬਾਬਾ ਜਿਹੜਾ ਸੀਗਾ ਗੁਰਦਿਆਲ ਸਿੰਘ ਸਾਹਿਬ, ਉਹ ਵੀ ਸ਼ਹੀਦ ਹੋ ਚੁੱਕੇ ਸੀ।
ਅੱਛਾ।
ਅਤੇ ਜਿਹੜੀ ਉਹਨਾਂ ਦੀ ਧਰਮ ਪਤਨੀ ਸੀ ਮਾਤਾ ਰਾਜ ਕੌਰ, ਉਹ ਵੀ ਸ਼ਹੀਦ ਹੋ ਚੁੱਕੇ ਸੀਗੇ।
ਇਹ ਪਹਿਲਾਂ ਸ਼ਹੀਦ ਹੋ ਚੁੱਕੇ ਸੀ?
ਹਾਂ ਪਹਿਲਾਂ, ਤੇ ਮਾਤਾ ਪ੍ਰੇਮ ਕੌਰ ਵੀ ਸ਼ਹੀਦ ਹੋ ਚੁੱਕੇ ਸੀ। ਤੁਸੀਂ ਉਹ ਸ਼ਹੀਦੀਆਂ ਰੋਲਦੇ ਹੋ ਰੌਲਾ ਪਾ ਕੇ। ਠੀਕ ਹੈ, ਜੇ ਮੰਨ ਲਓ ਵੀ ਉਹ ਤੋਂ ਜੇ ਗਲਤੀ ਹੋ ਗਈ ਤਾਂ ਉਹਦਾ ਹੁਣ ਯੂਟਿਊਬਾਂ ਦੇ ਜਲੂਸ ਕੱਢਣਾ, ਉਹ ਬਗਾਨੀ ਹੈ ਕੋਈ। ਦੂਜੀ ਗੱਲ ਇੱਕ ਹੋਰ ਹੈ, ਸ਼ੁਕਰ ਹੈ ਕਿਸੇ ਜੱਟ ਨੇ ਨਹੀਂ ਸੁਣਾਇਆ ਜਾਂ ਕਿਸੇ ਹੋਰ ਕੌਮ ਨੇ ਸੁਣਾਇਆ, ਨਹੀਂ ਤਾਂ ਇਹਨਾਂ ਨੇ ਮਾਰਨਾ, ਇਹ ਜੱਟ ਐਂ ਕਰਦੇ ਜੀ, ਆਹ ਵੀ ਜਾਤੀਵਾਦ ਵੀ ਲਈ ਬੈਠੇ। ਉਹ ਤਾਂ ਸ਼ੁਕਰ ਕਰੋ ਵੀ ਲੜਕੀ ਮਜ਼੍ਹਬੀ ਸਿੱਖਾਂ ਦੀ ਸੀ। ਇੱਕੋ ਪਦਮ ਸਾਹਿਬ ਹੈਗੇ ਢਾਡੀ, ਉਹਨਾਂ ਦਾ ਨਾਂ ਨਹੀਂ ਹੁਣ ਮੈਨੂੰ ਚੇਤੇ, ਬੜੇ ਸਿਰੇ ਦੇ ਢਾਡੀ ਨੇ। ਉਹਨਾਂ ਨੇ ਵੀ ਕੱਲ੍ਹ ਇਹ ਕਿਹਾ ਵੀ ਤੁਸੀਂ ਕਰੀ ਕੀ ਜਾਂਦੇ ਹੋ। ਜਦੋਂ ਇਤਿਹਾਸ ਦੇ ਵਿੱਚ ਲਿਖਦਾ ਬਾਬਾ ਸੰਗਤ ਸਿੰਘ ਨੂੰ ਕਲਗੀ ਦੇਤੀ ਬੰਗਸੀ ਨੂੰ, ਤੇ ਬਾਬਾ ਸੰਗਤ ਸਿੰਘ ਕੌਣ ਹੈ? ਕੋਈ ਹੋਰ ਬਾਹਰੋਂ ਆਇਆ ਵੇ? ਉਹ ਬਾਬਾ ਜੀਵਨ ਸਿੰਘ ਦੇ ਪਰਿਵਾਰ ਚੋਂ ਹੀ ਹੈ।
ਹੂੰ।
ਠੀਕ ਹੈ। ਸ਼ਹੀਦ ਕਿਸੇ ਦੀ ਸ਼ਹੀਦੀ ਘੱਟ ਨਹੀਂ। ਕਿਹਦੀ ਸ਼ਹੀਦੀ ਘੱਟ ਮੰਨੋਗੇ ਤੁਸੀਂ? ਸ਼ਹੀਦ ਉੱਤੇ ਤੋਂ ਉੱਤੇ, ਸ਼ਹੀਦ ਤਾਂ ਕਦੇ ਲੜੇ ਨਹੀਂ, ਸ਼ਹੀਦਾਂ ਤੇ ਕਦੇ ਜਾਤੀਵਾਦ ਨਹੀਂ ਆਇਆ, ਕਦੇ ਗੋਤਵਾਦ ਨਹੀਂ ਆਇਆ।
ਹੂੰ।
ਉਹ ਤਾਂ ਸ਼ਹੀਦ ਨੇ, ਉਹ ਗੁਰੂ ਨੂੰ ਅਰਪਣ ਸਮਰਪਣ ਨੇ, ਅਰਪਣ ਨੇ।
ਜਿਹੜੇ ਜਥੇਦਾਰ ਉਹ ਲਵਪ੍ਰੀਤ ਸਿੰਘ ਮੀਆਂਵਿੰਡ ਨੇ, ਉਹ ਕਹਿ ਰਹੇ ਨੇ, ਉਹ ਭਾਈ ਜੈਤਾ ਜੀ ਦਾ ਜ਼ਿਕਰ ਕਰ ਰਹੇ ਨੇ, ਭਾਈ ਜੀਵਨ ਸਿੰਘ, ਉਹ ਕੀ ਹੈ?
ਉਹ ਤਾਂ ਕਰੀ ਜਾਣਗੇ। ਹੁਣ ਇਹ ਮੈਂ ਪਹਿਲਾਂ ਤਾਂ ਦੇਖੋ, ਮੈਂ ਜਦੋਂ ਦਾ ਮੈਂ ਇਤਿਹਾਸ ਪੜ੍ਹਨੇ ਸ਼ੁਰੂ ਕੀਤੇ ਨੇ, ਜਿੰਨਾ ਕਿ ਮੇਰੀ ਬੁੱਧੀ, ਮੈਂ ਉਹਨਾਂ ਵਿਦਵਾਨ ਨਹੀਂ, ਉਹਨਾਂ ਮੈਂ ਪੜ੍ਹਿਆ ਲਿਖਿਆ ਨਹੀਂ ਗਾ।
ਨਹੀਂ, ਉਹ ਕਹਿ ਰਹੇ ਨੇ ਵੀ ਬਾਬਾ ਜੀਵਨ ਸਿੰਘ ਨੂੰ ਕਲਗੀ ਦਿੱਤੀ।
ਇਹ ਕੰਮ ਸ਼ੁਰੂ ਕਿੱਥੋਂ ਹੋਇਆ? ਜਦੋਂ ਕਾਂਸ਼ੀ ਰਾਮ ਬਣਿਆ ਨਾ, ਦਲਿਤ ਪਾਰਟੀ ਜਿਹੜੀ ਬਣਾਈ ਸੀ BSP, Bahujan ਸਮਾਜ ਪਾਰਟੀ, ਉਦੋਂ ਤੋਂ ਉਸ ਨੇ ਇਹ ਪ੍ਰਚਾਰ ਸ਼ੁਰੂ ਕੀਤਾ।
ਹੂੰ ਹੂੰ ਹੂੰ
ਅੱਛਾ, ਸਾਡੇ ਇੱਥੇ ਬਠਿੰਡੇ ਜ਼ਿਲ੍ਹੇ ਦਾ ਕਿਰਨਜੀਤ ਸਿੰਘ ਗਹਿਰੀ, ਉਹਨੇ ਕੀ ਕੀਤਾ, ਬਠਿੰਡੇ ਬਾਬਾ ਜੀਵਨ ਸਿੰਘ ਦੀ ਫੋਟੋ ਬਣਾ ਕੇ ਉਹਦੇ ਕਲੰਗੀ ਲਾ ਕੇ ਪ੍ਰਚਾਰ ਕਰਤਾ, ਕਲੰਗੀ ਜੀ ਬਾਬਾ ਜੀਵਨ ਸਿੰਘ ਨੂੰ ਦੇ ਗਏ।
ਹੂੰ
ਤੇ ਕੀ ਬਾਬਾ ਸੰਗਤ ਸਿੰਘ ਮਜ਼੍ਹਬੀ ਸਿੱਖ ਨਹੀਂ ਸੀ? ਉਹ ਹੋਰ ਕੌਮ ਦਾ ਸੀ? ਕਿੱਧਰ ਨੂੰ ਤੁਰੇ ਆ ਸੀ? ਤੇ ਚਲੋ ਮੰਨ ਲਓ ਜੇ ਬਾਬਾ ਜੀਵਨ ਸਿੰਘ ਨੂੰ ਕਲੰਗੀ ਦਿੱਤੀ ਤਾਂ ਫਿਰ ਉਹ 10ਵੇਂ ਪਾਤਸ਼ਾਹ ਬਣ ਗਏ, ਫਿਰ ਤਾਂ ਗੁਰੂ ਬਣ ਗਏ 11ਵੇਂ।
ਹੂੰ।
ਇਹੀ ਮਤਲਬ ਹੋਇਆ। ਇਹਨਾਂ ਝਗੜਿਆਂ 'ਚ ਕੀ ਹੈ, ਦੁਸ਼ਮਣ ਨੂੰ ਮੌਕਾ ਮਿਲ ਰਿਹਾ ਸਾਡੀ ਪਾਟੋ ਤਾੜ 'ਚ। ਇੱਕ ਹੋਰ ਦੇਖੋ, ਇੱਕ ਕੱਲਾ ਤੁਸੀਂ ਬਾਬਾ ਜੀਵਨ ਸਿੰਘ ਨੂੰ ਨਾ ਦੇਖੋ, ਕਈ ਵਾਰ ਕਿ ਮੈਂ ਇੱਕ ਕਥਾਵਾਚਕ ਹਾਂ, ਹੁਣ ਬਾਬਾ ਭਗਤ ਰਵਿਦਾਸ ਜੀ ਸਤਿਕਾਰਯੋਗ ਨੇ, ਸਿਰ ਨਿਵਦਾ, ਗੁਰੂ ਗ੍ਰੰਥ ਸਾਹਿਬ ਚੌਂਕੜਾ ਮਾਰੀ ਬੈਠੇ ਨੇ, ਉਹਨਾਂ ਦੀ ਬਾਣੀ ਪੜ੍ਹ ਕੇ ਆਨੰਦ ਆਉਂਦਾ, ਸਿੱਖਿਆ ਆਉਂਦੀ ਹੈ, ਜੀਵਨ ਸੁਧਰਦਾ, ਜੀਵਨ ਮੁਕਤ ਵੀ ਹੋ ਜਾਂਦਾ ਹੈ।
ਹੁਣ ਜਦੋਂ ਰਵਿਦਾਸੀਏ ਬਾਬਾ ਭਗਤ ਰਵਿਦਾਸ ਜੀ ਦਾ ਜਨਮ ਦਿਨ ਮਨਾਉਣਗੇ, ਪ੍ਰਗਟ ਅਵਤਾਰ ਦਿਨ ਮਨਾਉਣਗੇ, ਉਦੋਂ ਕੋਈ ਵੀ ਦੋ ਤਿੰਨ ਕਥਾਵਾਚਕਾਂ ਦੀ ਉਹਨਾਂ ਨੇ ਬੇਇੱਜ਼ਤੀ ਮੈਂ ਆਪ YouTube ਤੇ ਦੇਖਿਆ ਕਰਦੇ ਹਾਂ, ਕਹੋ ਗੁਰੂ ਰਵਿਦਾਸ, ਕਹੋ ਗੁਰੂ, ਫਿਰ ਕਿੰਨੇ ਕੁ ਗੁਰੂ ਅਸੀਂ ਧਾਰਾਂਗੇ? ਸਾਨੂੰ ਤਾਂ ਗੁਰੂ ਗ੍ਰੰਥ ਸਾਹਿਬ ਗੁਰੂ ਦੇਤਾ ਬਸ, ਉਸ ਤੋਂ ਬਾਅਦ ਗੁਰੂ ਹੈ ਹੀ ਨਹੀਂ ਸਾਡਾ ਕੋਈ।
ਹੂੰ
ਫਿਰ ਜੇ ਗੁਰੂ ਰਵਿਦਾਸ ਤੇ ਫਿਰ ਗੁਰਬਾਣੀ 'ਚ ਫਿਰ ਗੁਰੂ ਰਵਿਦਾਸ ਲਿਖਣਾ ਸੀ, ਗੁਰੂ ਕਬੀਰ ਲਿਖਣਾ ਸੀ, ਗੁਰੂ ਧੰਨਾ ਲਿਖਣਾ ਸੀ। ਤਾਂ ਜੱਟਾਂ ਨੇ ਤਾਂ ਕਦੇ ਨਹੀਂ ਰੌਲਾ ਪਾਇਆ ਵੀ ਕਹੋ ਗੁਰੂ ਧੰਨਾ। ਅਸੀਂ ਤਾਂ ਸਿੱਧਾ ਕਹਿੰਦੇ ਆ ਵੀ ਧੰਨਾ ਭਗਤ ਹੋਇਆ ਭਾਈ ਸਾਡਾ।
ਹੂੰ
ਇਹ RSS ਜਿਹੜੀ ਸਾਡੇ ਵਿੱਚ ਵੜ ਗਈ, ਸਾਡੀ ਬੁੱਧੀ ਫੋਰਤੀ, ਸਾਨੂੰ ਪਾੜ ਰਹੇ ਨੇ। ਇਹ ਚੀਜ਼ ਸਮਝਣ ਦੀ ਲੋੜ ਹੈ,
ਹੂੰ।
ਠੀਕ ਹੈ। ਹੁਣ ਉਹ ਜੇ ਬੱਚੀ ਬੋਲ ਵੀ ਗਈ ਤਾਂ ਉਹਨੂੰ ਉਤਾਰ ਕੇ ਪਾਸੇ ਕਹਿੰਦੇ ਵੀ ਬੇਟਾ ਆਹ ਗੱਲ ਹੈ ਸਾਡਾ ਕੋਈ ਸ਼ੰਕਾ ਨਹੀਂ।
ਅੱਛਾ, ਜੇ ਜਿਸ ਤਰੀਕੇ ਨਾਲ ਉਹ ਜਥੇਦਾਰ ਲਵਪ੍ਰੀਤ ਜੀ ਕਹਿ ਰਹੇ ਨੇ ਕਿ ਮੇਰੇ ਨਾਲ ਇਸ ਤੇ ਡਿਬੇਟ ਕਰੋ, ਇਤਿਹਾਸ ਸਾਡਾ ਕੁਝ ਹੋਰ ਹੈ, ਤੁਸੀਂ ਦੱਸ ਰਹੇ ਹੋ ਤੁਹਾਡੇ ਦੱਸਣ ਮੁਤਾਬਕ ਕਿ ਭਾਈ ਸੰਗਤ ਸਿੰਘ ਜੀ ਨੂੰ ਕਲਗੀ ਦਿੱਤੀ ਸੀ, ਨਹੀਂ ਦਿੱਤੀ ਬਾਬਾ ਜੀਵਨ ਸਿੰਘ ਨੂੰ।
ਫਿਰ ਗੁਰਪ੍ਰਤਾਪ ਸੂਰਜ ਨੂੰ ਝੂਠਾ ਕਰ ਦੇਣ, ਗੁਰਪ੍ਰਤਾਪ ਸੂਰਜ ਨੂੰ ਝੂਠਾ ਕਰ ਦੇਣ, ਖਾਲਸਾ ਤਵਾਰੀਖ ਨੂੰ ਝੂਠਾ ਕਰ ਦੇਣ, ਦਸਵੇਂ ਚਮਤਕਾਰ ਨੂੰ ਝੂਠਾ ਕਰ ਦੇਣ।
ਹੂੰ
ਇਹਨਾਂ ਚੀਜ਼ਾਂ 'ਚ ਨਾ ਪਈਏ ਤਾਂ ਚੰਗਾ, ਕਿਉਂਕਿ ਇਤਿਹਾਸ ਜਿਵੇਂ ਜਿਵੇਂ ਸੁਣ ਕੇ ਲਿਖੇ ਹੈ, ਮੌਜੂਦ ਉਦੋਂ ਕੋਈ ਲਿਖਾਰੀ ਸਾਡਾ ਹੈ ਨਹੀਂ ਸੀ, ਠੀਕ ਹੈ।
ਹੂੰ
ਸਾਹਿਬਜ਼ਾਦਿਆਂ ਬਾਰੇ ਕਿੰਨਾ ਕੁਝ ਲਿਖਿਆ, ਪਰ ਬਾਅਦ 'ਚ ਜਦੋਂ ਹੁਣ ਦੁੰਨਾ ਸਿੰਘ ਹੰਡੂਰੀਏ ਦੀ ਰਿਪੋਰਟ ਪੜ੍ਹਦੇ ਹਾਂ, ਕੁਝ ਹੋਰ ਹੈ। ਇਹ ਆਹ ਜਿਹੜੀਆਂ ਚੀਜ਼ਾਂ ਨਾ, ਇਹ ਨੁਕਸਾਨਦਾਇਕ ਨੇ। ਦੂਜਾ ਦੁਸ਼ਮਣ ਹੱਸ ਰਿਹਾ ਵੀ ਚੰਗਾ ਹੁਣ ਸਿਖੜੇ ਲੜਨਗੇ ਆਪਸ ਵਿੱਚ ਦੀ, ਅਸੀਂ ਲੜੀ ਜਾਂਦੇ ਇੱਕ ਦੂਜੇ ਜਾਨ ਦੇ ਦੁਸ਼ਮਣ ਬਣੇ ਖੜੇ ਹਾਂ, ਹੈਂ ਵੀ ਉਹ ਸਾਡੀ ਧੀ ਹੈ, ਉਹਨੂੰ ਜਦੋਂ ਉੱਤਰਦੀ ਠੀਕ ਹੈ, ਕਈ ਵਾਰੀ ਹੁੰਦਾ ਸ਼ੰਕਾ ਹੋ ਜਾਂਦਾ ਜਾਂ ਕਈ ਵਾਰੀ ਬੁਲਾਰੇ ਤੋਂ ਗਲਤੀਆਂ ਹੋ ਜਾਂਦੀਆਂ।
ਹੂੰ
ਬੁਲਾਰਾ ਇੱਕ ਬੰਦਾ ਹੈ, ਉਹ ਰੱਬ ਨਹੀਂ, ਉਹ ਗੁਰੂ ਨਹੀਂ, ਗਲਤੀਆਂ ਹੋ ਜਾਂਦੀਆਂ।
ਹੂੰ।
ਉਸ ਨੂੰ ਅਹਿਸਾਸ ਕਰਾਣੇ ਭਾਈ ਆਹ ਗਲਤੀ ਹੋ ਗਈ,
ਅੱਛਾ, ਬਾਬਾ ਜੀਵਨ ਸਿੰਘ ਪਹਿਲਾਂ ਸ਼ਹੀਦ ਹੋ ਚੁੱਕੇ ਸੀ?
ਉਹ ਸ਼ਹੀਦ ਹੋ ਚੁੱਕੇ ਸੀ ਜੀ। ਤੁਸੀਂ ਸੁਖਪ੍ਰੀਤ ਸਿੰਘ ਉਦੋਕੇ ਨੂੰ ਸੁਣ ਲਓ,
ਹੂੰ
ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਬੜੇ ਸੁਲਝੇ ਹੋਏ ਸਾਹਿਤ ਦੇ ਪ੍ਰਚਾਰਕ ਨੇ, ਉਹਨਾਂ ਤੋਂ ਸੁਣ ਲਓ, ਉਹਨਾਂ ਤੋਂ ਪੁੱਛ ਲਓ। PhDਆਂ ਵਾਲੇ ਬੈਠੇ ਨੇ। ਜਾਤੀਵਾਦ ਤੌਰ ਤੇ ਨਾ ਲਓ ਤੁਸੀਂ ਵੀ ਸਾਨੂੰ ਐ ਕਿਹਾ ਤੁਸੀਂ, ਸਾਨੂੰ ਦਾ ਮਤਲਬ ਕੀ ਹੈ? ਜਦੋਂ ਖਾਲਸੇ ਤੇ ਕੋਈ ਜਾਤ ਹੀ ਨਹੀਂ ਰਹੇਗੀ, ਫਿਰ ਜਾਤਾਂ 'ਚ ਫਿਰ ਪਾੜ ਲਿਆ ਖਾਲਸਾ।
ਹੂੰ।
ਖਾਲਸਾ ਤਾਂ ਓਨਲੀ ਖਾਲਸਾ, ਸਿਰਫ ਖਾਲਸਾ ਹੈ।
ਮਤਲਬ ਕਿ ਇਤਿਹਾਸ ਬਿਲਕੁਲ ਸਹੀ ਹੈ ਜੋ ਬੀਬੀ ਦਲੇਰ ਕੌਰ ਨੇ ਸੁਣਾਇਆ।
ਹਾਂਜੀ, ਉਹ ਸਹੀ ਹੈ, ਬਿਲਕੁਲ ਸਹੀ ਸੁਣਾਇਆ ਉਹਨੂੰ।
ਹੂੰ।
ਫਿਰ ਇੱਕ ਹੋਰ ਸੁਣ ਲਓ, ਇੱਕ ਉਹ ਲਾਲ ਜੀ ਪੱਗ ਵਾਲਾ ਹੋਰ ਬੈਠਾ, ਦਾੜੀ ਉਹਦੀ ਮੁੰਨੀ ਹੈ, ਉਹ ਕਹੀ ਜਾਂਦਾ ਉਹ 51,000 ਉਹਨੇ ਲਿਆ, ਉਹ ਕਹਿੰਦੇ ਘੱਟ ਆ, ਫਿਰ 51 ਲੈ ਬੀਬੀ ਐਂ ਕਰ। ਤੇ ਗੁਰਦਾਸ ਮਾਨ ਤੇ ਹੋਰ ਜਿਹੜੇ ਕੰਜਰ ਗਾਉਂਦੇ ਆ ਤੇ ਲੱਕ ਹਿਲਾਉਂਦੇ ਆ ਤੇ ਕੀ ਆ ਤੇ ਇੰਨੇ ਇੰਚ ਦਾ ਲੱਕ ਹੈ ਕੁੜੀ ਦਾ, ਤੇ ਉਹ ਤਾਂ ਲੱਖਾਂ ਲੈਂਦੇ, ਉਹਨਾਂ ਦਾ ਤਾਂ ਕਦੇ ਤੁਸੀਂ ਬੋਲ ਨਹੀਂ ਰਹੇ।
ਇੱਕ ਸਿੱਖ ਪ੍ਰਚਾਰਕ ਬੱਚੀ ਹੈ, ਉਹ 4 ਜਣੇ ਆ ਤੇ 10-10 ਹਜ਼ਾਰ ਰੁਪਈਆ ਲੈ ਲਿਆ ਤਾਂ ਫਿਰ ਕੀ ਜਾਨ ਨਿਕਲ ਗਈ ਤੇ ਉਹ ਸਾਲ ਨਿਕਲਣਾ ਉਹਨਾਂ ਦਾ, ਕੋਈ ਰੋਜ਼ ਥੋੜੇ ਪ੍ਰੋਗਰਾਮ ਚੱਲਦੇ ਆ।
ਹੂੰ
ਸਾਨੂੰ ਤਾਂ ਮੰਗ ਤੇ ਬਣਾਇਆ ਹੋਇਆ, ਪ੍ਰਚਾਰ ਕਿਵੇਂ ਹੋਊਗਾ ਸਿੱਖੀ ਦਾ? ਜਣਾ ਕਣੇ ਉੱਠ ਕੇ ਉਹਨੇ ਇੰਨੇ ਲਿਆ, ਉਹਨੇ ਇੰਨੇ ਲਿਆ, ਆਹ ਪਾਠੀ ਨੇ ਪਾਠ ਕੀਤਾ, ਇਹ ਕਹਿੰਦਾ ਮੈਂ ਤਾਂ ਜੀ 4200 ਲਊਂਗਾ, ਮੈਂ 5100 ਲਊਂ, ਪਾਠ ਫੇਰ ਕਰੂੰਗਾ। ਤੇ ਕਦੇ ਕੰਜਰਾਂ ਨੂੰ ਪੁੱਛਿਆ ਜਿਹੜੇ ਆ ਕੇ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਪੁਣਦੇ ਆ, ਸਾਡੇ ਸਾਹਮਣੇ ਖੜ ਕੇ ਸਟੇਜ ਤੇ ਗਾਉਂਦੇ ਆ, ਧੀ ਤਾਂ ਤੇਰੀ ਤੁਰ ਗਈ ਨਾਲ ਮਲੰਗਾਂ ਦੇ, ਤੇ ਉਦੋਂ ਕੋਈ ਨਹੀਂ ਬੋਲਦਾਗਾ।
ਹੂੰ।
ਇਹ ਚੀਜ਼ਾਂ ਸੋਚਣ ਵਾਲੀਆਂ, ਅਸੀਂ ਜਾ ਕਿੱਧਰ ਨੂੰ ਰਹੇ ਹਾਂ ਅਸੀਂ, ਹੈਂ? ਜਣਾ ਕਣਾ ਉੱਠ ਕੇ ਤੁਰ ਪਿਆ। ਠੀਕ ਹੈ, ਕੋਈ ਨਿਹੰਗ ਸਿੰਘ ਬਾਬਾ ਹੈ, ਕੋਈ ਜਥੇਦਾਰ ਹੈ, ਉਹ ਮੰਨ ਲੈਂਦੇ ਆ ਵੀ ਗੁਰੂ ਦਾ ਸਰੂਪ ਹੈ, ਉਹ ਬੋਲਦਾ, ਆਪਾਂ ਮੰਨ ਵੀ ਲੈਂਦੇ ਆ। ਹੁਣ ਜਿਨ੍ਹਾਂ ਦੀਆਂ ਦਾੜੀਆਂ ਮੁੰਨੀਆਂ, ਸਿੱਖ ਨਹੀਂ, ਸਿੱਖਾਂ ਦੇ ਭਾਈ ਨਹੀਂ, ਉਹ ਹੁਣ ਜਿਉਂ ਲੱਗਿਆ।
ਅੱਛਾ, ਜਿਹੜੀ ਉਹ ਗੱਲ ਕਰਦੇ ਨੇ ਬਾਬਾ ਜੀ, ਉਹ ਵੱਖ-ਵੱਖ ਇਤਿਹਾਸਾਂ ਦੇ ਜਾਂ ਕਵੀਆਂ ਦੇ ਹਵਾਲਿਆਂ ਤੋਂ ਗੱਲ ਕਰਦੇ ਨੇ, ਫਿਰ ਉਹ ਸਾਰਾ ਕੁਝ ਗਲਤ ਲਿਖਿਆ ਹੋਇਆ।
ਦੇਖੋ, ਕੰਕਨ ਕਵੀ ਦਾ ਅੱਜ ਤੱਕ ਕਿਸੇ ਨੇ ਸੁਣਾਇਆ ਨਹੀਂ। ਮੈਂ ਗਿਆਨੀ ਪ੍ਰਤਾਪ ਸਿੰਘ ਹੋਰਾਂ ਕੋਲੋਂ ਬਹੁਤ ਕੁਝ ਸੁਣਿਆ, ਜੋ ਬਾਬਾ ਬਿਧੀ ਚੰਦੀਆਂ ਦੇ, ਬਾਬਾ ਦਇਆ ਸਿੰਘ ਜੀ ਦੇ ਭਾਣਜੇ ਸੀ ਤੇ ਸਮੁੰਦਰ ਨੇ ਉਹ ਵਿਦਵਤਾ ਵਿੱਚ, ਉਹਨਾਂ ਨੇ ਤਾਂ ਕਦੇ ਗੱਲ ਸੁਣਾਈ ਨਹੀਂ ਸਾਨੂੰ। ਜਾਂ ਹੋਰ ਗਿਆਨੀ ਜਸਵੰਤ ਸਿੰਘ ਜੀ ਹਣਗੇ, ਹੈੱਡ ਗ੍ਰੰਥੀ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਸਾਹਿਬ, ਠੀਕ ਹੈ। ਫਿਰ ਗਿਆਨੀ ਪਿੰਦਰਪਾਲ ਸਿੰਘ ਹੈਗੇ ਆ, ਗਿਆਨੀ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ ਹੈਗੇ ਆ, ਜਾਂ ਹੋਰ ਪਤਾ ਨਹੀਂ ਕਿੰਨੇ ਕੁ ਸਾਡੇ ਹੈਗੇ ਆ। ਫਿਰ ਪ੍ਰੋਫੈਸਰ ਹੈਗੇ ਆ ਸਾਡੇ ਇੰਦਰਜੀਤ ਸਿੰਘ ਗੋਗੋਆਣੀ। ਤੁਸੀਂ ਉਹਨਾਂ ਨਾਲ ਮਿਲੋ। ਆ ਕੀ ਤੁਸੀਂ ਲੋਕਾਂ ਨੂੰ ਪਾੜੀ ਜਾਂਦੇ ਹੋ ਆਪਸ ਵਿੱਚ ਦੀ? ਉਹ ਦੁਸ਼ਮਣ ਚਾਹ ਰਿਹਾ ਹੈ ਵੀ ਇਹ ਪਾਟਣ ਤੇ ਅਸੀਂ ਇਹਨਾਂ ਦੇ ਛਿੱਤਰ ਮਾਰ ਕੇ ਇਹਨਾਂ ਤੇ ਰਾਜ ਕਰੀਏ,
ਹੂੰ ਬਿਲਕੁਲ।
ਠੀਕ ਹੈ। ਤੇ ਕਲੰਗੀ ਜਿਹੜੀ ਆ ਬਾਬਾ ਸੰਗਤ ਸਿੰਘ ਨੂੰ ਹੀ ਦਿੱਤੀ ਗਈ ਆ, ਤੇ ਸੰਗਤ ਨੂੰ ਕਲੰਗੀ ਦੇ ਦਿੱਤੀ ਹੈ ਬਹਾਨੇ ਨਾਲ, ਤਰੀਕਾ ਸੀ ਦੇਣ ਦਾ।
ਹੂੰ
ਨੁਹਾਰ ਜਿਹੜੀ ਹੈ ਬਾਬਾ ਸੰਗਤ ਸਿੰਘ ਦੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਮਿਲਦੀ ਹੈ। ਬਾਬਾ ਸੰਗਤ ਸਿੰਘ ਜਿਹੜਾ ਬਾਬਾ ਜੀਵਨ ਸਿੰਘ ਦੇ ਪਰਿਵਾਰ ਚੋਂ ਹੈ।
ਹੂੰ
ਇਕੱਲੇ ਬਾਬਾ ਜੀਵਨ ਸਿੰਘ ਦੀ ਕੁਰਬਾਨੀ ਨੂੰ ਨਾ ਗਿਣੋ, ਮਜ਼੍ਹਬੀ ਸਿੱਖਾਂ ਦੀਆਂ ਕੁਰਬਾਨੀਆਂ ਦੀਆਂ ਲਾਈਨਾਂ ਲੱਗੀਆਂ ਨੇ, ਗਿਣੇ ਨਹੀਂ ਜਾਂਦੇ। ਨਬਾਹੂ ਸਿੰਘ ਨੂੰ ਕਿੱਧਰ ਲਿਜਾਓਗੇ, ਜਿਹਨੇ ਉਹਦਾ ਸਿਰ ਵੱਢਿਆ ਸੀਗਾ ਜੱਸੂ ਦਾ, ਠੀਕ ਹੈ।
ਬਿਲਕੁਲ। ਹੂੰ
ਹੋਰ ਪਤਾ ਨਹੀਂ ਕਿੰਨੇ ਕੁ। ਫਿਰ ਢੱਡਿਆਂ ਵਾਲੇ ਆ ਜਾਓ, ਬਾਬਾ ਵੀਰ ਸਿੰਘ ਸਾਹਿਬ, ਬਾਬਾ ਧੀਰ ਸਿੰਘ ਸਾਹਿਬ, ਉਹਨਾਂ ਨੂੰ ਕਿੱਧਰ ਕਰੋਗੇ? ਸ਼ਹੀਦ ਬਰਾਬਰ ਨੇ, ਸ਼ਹੀਦਾਂ ਨੂੰ ਨਤਮਸਤਕ ਹੋ, ਇਹ ਕਰਕੇ ਕੌਮ ਨੂੰ ਆਪਸ ਦੀ ਲੜਾਓ ਨਾ, ਵਾਸਤਾ ਰੱਬ ਦਾ।
ਬਿਲਕੁਲ। ਬਿਲਕੁਲ ਬਾਬਾ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ, ਕਿਉਂਕਿ ਇਹ ਹਰੇਕ ਮੈਂ ਦੇਖ ਰਿਹਾ ਸੀ ਸੋਸ਼ਲ ਮੀਡੀਆ ਤੇ ਕਿ ਦੁਵਿਧਾ ਦੇ ਵਿੱਚ ਸੀ ਕਿ ਕੀ ਬਾਬਾ ਸੰਗਤ ਸਿੰਘ ਨੂੰ ਕਲੰਗੀ ਦਿੱਤੀ ਸੀ ਜਾਂ ਬਾਬਾ ਜੀਵਨ ਸਿੰਘ ਨੂੰ ਦਿੱਤੀ ਸੀ, ਪਰ ਇਤਿਹਾਸ ਮੁਤਾਬਕ ਤਾਂ ਜਿਹੜੀ ਉਹ ਕਲੰਗੀ ਹੈ ਬਾਬਾ ਸੰਗਤ ਸਿੰਘ ਨੂੰ ਦਿੱਤੀ ਸੀ। ਤੁਸੀਂ ਜੁੜੇ ਰਹੋ Lok Opinion ਟੀਵੀ ਨਾਲ। ਧੰਨਵਾਦ ਬਾਬਾ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।